ਤਾਂ ਹੀ ਮਰਨ ਨੂੰ ਸੱਚ ਕਿਹਾ, ਮਰਨ ਨੂੰ ਸੱਚ ਕਿਹਾ, ਜਿਉਣ ਨੂੰ ਸੱਚ ਨਹੀਂ।
ਹਾਂ, ਨਹੀਂ, ਸੰਸਾਰੀ ਮੌਤ ਹੈ ਉਹ ਸੱਚ ਇੱਥੇ ਤਾਂ ਸਾਡੇ ਸਾਨੂੰ ਸੱਚ ਲੱਗਦਾ ਹੈ, ਅਸਲ ਦੇ ਵਿੱਚ ਜੀਵਨ ਸੱਚ ਹੈ। ਮੌਤ ਜੰਮਣ ਮਰਨ ਕਾ ਭਰਮ ਗਿਆ, ਜੰਮਣਾ ਮਰਨਾ ਭਰਮ ਹੈ, ਜੀਵਨ ਤਾਂ ਸੱਚ ਹੈ। ਸੱਚ ਇੱਥੇ ਨਹੀਂ ਹੈ, ਸੱਚ ਆਦ ਹੈ ਸਭ ਦਾ, ਤੇ ਉਹ ਤਾਂ ਸਦਾ ਹੀ ਰਹਿੰਦਾ। ਫਿਰ ਸੱਚ ਸੱਚ ਸਦਾ ਰਹਿੰਦਾ, ਜਿਹੜਾ ਸਦਾ ਰਹਿੰਦਾ ਉਹੀ ਤਾਂ ਜੀਵਨ ਹੈ,
ਉਹ ਵੀ ਸਦ ਜੀਵਨ ਹੈ।
ਉਹੀ ਤਾਂ ਉਹੀ ਤਾਂ ਹੈ ਸੱਚ ਜੀਵਨ। ਸਦਾ ਰਹਿਣ ਵਾਲਾ ਹੀ ਸੱਚ ਹੈ, ਜੋ ਸਦਾ ਨਹੀਂ ਰਹਿੰਦਾ
ਹੂੰ।
ਉਹ ਸੱਚ ਨਹੀਂ ਹੈ। ਉਹ ਟਾਈਮਲੀ ਸੱਚ ਹੋ ਸਕਦਾ ਹੈ, ਟਾਈਮਲੀ ਸੰਸਾਰ ਸੱਚ ਹੈ, ਇਹ ਮੰਨਿਆ ਵੀ ਹੈ। ਅੱਜ ਉਹ ਤੇਰੇ ਖੰਡ ਬ੍ਰਹਮੰਡ ਨੇ ਸੱਚੇ ਨੇ ਵੀ, ਲੋ ਪਾਤਾਲ ਸੱਚੇ ਨੇ ਵੀ ਹੈ। ਐ ਨਹੀਂ ਕਹਿ ਸਕਦੇ ਉਹੀ ਭਰਮੇ ਆਇਆ ਹੈ, ਉਹ ਨਹੀਂ ਕੁਛ, ਇਹ ਵੀ ਨਹੀਂ ਗੱਲ ਹੈਗੀ। ਇਹ ਵਿਦਵਾਨਾਂ ਨੇ ਆ ਮੰਨ ਲਈ ਤਾਂ ਇਹ ਨਹੀਂ ਕੁਝ, ਇਹਦਾ ਤੂੰ ਤੂੰ ਆਈ ਆ।
ਉਹ ਫਿਰ ਸੁਪਨੇ ਕਰਕੇ ਕਹਿ ਤਾ ਨਾ ਵੀ ਸੁਪਨਾ ਤਾਂ ਕੁਝ ਵੀ ਨਹੀਂ ਹੁੰਦਾ। ਜਦ ਸੁਪਨੇ ਜਦ ਸੁਪਨੇ ਨੂੰ ਕੰਪੈਰੀਜ਼ਨ ਤਾਂ ਕੁਝ ਵੀ ਨਹੀਂ ਹੁੰਦਾ, ਕੁਝ ਹੈ।
ਸੁਪਨਾ ਵਾਕਿਆ ਨਹੀਂ ਕੁਛ ਹੁੰਦਾ। ਨਾ ਨਾ, ਉਹਨਾਂ ਨੇ ਥੋੜੀ ਕਿਹਾ ਜੀਵਨ ਸੁਪਨ ਸਮਾਨੰ ਕਿਹਾ, ਵਾਂਗੂ ਹੈ,
ਹਾਂ
ਨਾ ਵਾਂਗੂ ਹੈ, ਸੁਪਨਾ ਤਾਂ ਨਹੀਂ ਹੈ।
ਸੁਪਨਾ ਨਹੀਂ ਹੈ।
ਹਾਂ।
ਹੂੰ
ਸੁਪਨੇ ਜਿਉਂ ਸੰਸਾਰ ਕੇ ਹੈ,
ਹੂੰ
ਕਦੋਂ ਗਿਆ ਸੁਪਨਾ ਹੈ?
ਹੂੰ। ਨਹੀਂ, ਜੋ ਉੱਥੇ ਕਹਿੰਦਾ ਇਹ ਜੀਵਨ ਤਾਂ ਸੱਚ ਕਰ ਜਾਣਾ।
ਨਹੀਂ ਨਹੀਂ ਨਹੀਂ, ਉੱਥੇ ਗੱਲ ਹੋਰ ਹੈ, ਪਰ ਇੱਥੇ ਹੀ ਫਰਕ ਪੈਂਦਾ ਹੈ ਤੁਹਾਡਾ।
ਹੂੰ।
ਇੱਥੇ ਸੱਚ ਦੇ ਅਰਥ ਤੁਸੀਂ ਹੋਰ ਲੈਣੇ ਨੇ। ਹਮੇਸ਼ਾ ਜਿਉਂਦਾ ਰਹਿਣ ਨੂੰ ਤਾਂ ਮੰਨ ਲਿਆ,
ਵਾਲਾ, ਹਾਂ ਹਾਂ, ਹਮੇਸ਼ਾ ਰਹਿਣ ਵਾਲਾ ਮੰਨ ਲਿਆ, ਟਾਈਮਲੀ ਹੈ।
ਆ ਮਨ ਮਨੋਂ ਵਸਾ ਲਿਆ,
ਹੂੰ
ਇੱਥੇ ਉਹ ਐਂਗਲ ਹੈ, ਆਹੀ ਫਰਕ ਹੈ ਅਸਲ 'ਚ। ਜਦ ਤੁਸੀਂ ਅਰਥ ਉਹ ਲੈ ਜਾਂਦੇ ਹੋ, ਆਪਾਂ ਵਿਰੋਧੀ ਅਰਥ ਹੋ ਜਾਂਦੇ ਨੇ,
ਹੂੰ
ਆਪਾਂ ਵਿਰੋਧੀ ਹੋ ਗਏ ਅਰਥ।
ਹੂੰ
ਉੱਥੇ ਅਰਥ ਇਹ ਨੇ, ਤੈਂ ਜੀਵਨ ਨੂੰ ਸੱਚ ਕਰਕੇ ਮੰਨ ਲਿਆ, ਮਰਨਾ ਮਨੋਂ ਵਸਾ ਲਿਆ, ਮੈਂ ਤਾਂ ਇੱਥੇ ਰਹਿਣਾ ਹੀ ਰਹਿਣਾ।
ਹੂੰ।
ਤਾਂ ਹੀ ਨਾ।
ਆਹ ਉੱਥੇ ਮਰਨਾ ਲਿਆ ਤਾਂ ਫਿਰ ਇੱਕ ਪਾਸੇ ਮਰਨਾ ਮੰਨਦੀ ਨਹੀਂ ਬਾਣੀ, ਇੱਕ ਪਾਸੇ ਮਰਨਾ ਉੱਥੇ ਲਿਆ ਤਾਂ ਵੀ ਸਰੀਰ ਛੱਡਣਾ ਹੀ ਪਊਗਾ, ਕਿਉਂਕਿ ਇਹ ਸਰੀਰ ਨੂੰ ਛੱਡਣਾ ਮਰਨ ਮਰਨਾ ਮੰਨਦਾ।
ਹਾਂ, ਉਹ ਚਲੋ ਸੰਸਾਰੀ ਭਾਸ਼ਾ ਦਾ ਮਰਨਾ ਹੀ ਮੰਨ ਲਓ ਆਪਾਂ, ਇਹਨਾਂ ਦੀ ਭਾਸ਼ਾ ਵੀ ਤਾਂ ਹੈਗੀ ਹੋਈ ਹੈ।
ਹੂੰ। ਕੋ ਉੱਥੇ ਤਾਂ ਹੀ ਉਹ ਕਈ ਵਾਰੀ ਐਂ ਹੁੰਦਾ ਵੀ ਸ਼ਾਇਦ ਬਾਣੀ ਚ ਆਪਾਂ ਵਿਰੋਧਾਭਾਸ ਹੈ। ਇੱਕ ਪਾਸੇ ਬਾਣੀ ਕਹਿੰਦੇ ਵੀ ਕੋਈ ਨਾ ਕਿਸੇ ਜਨਮੇ ਨਾ ਕਿਸੇ ਮਰੇ, ਇੱਕ ਪਾਸੇ ਕਹਿੰਦਾ ਮਰਨ ਮਨੋਂ ਵਸਾ ਲਿਆ।
ਨਹੀਂ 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 ਨਹੀਂ, ਇਹ ਵੀ ਨਹੀਂ ਗੱਲ। ਸੰਸਾਰ ਮੰਨਣ ਨੂੰ ਫਿਰ ਵੀ ਨਹੀਂ ਮਰਨਾ ਕਿਹਾ, ਮਨ ਨੂੰ ਗਿਆ ਇੱਕ ਦਿਨ ਤੈਨੂੰ ਮਰਨਾ ਪਊਗਾ। ਅਸਲ 'ਚ ਕੀ ਹੈ ਮਰਨਾ?
ਹੂੰ
ਇਹਨੂੰ ਮਰਨੇ ਨੂੰ ਸਮਝ ਲਈਏ ਪਹਿਲਾਂ ਆਪਾਂ ਕੀ ਹੈ। ਸੰਸਾਰੀ ਮਰਨ ਨੂੰ ਮਰਨਾ ਕਿਉਂ ਕਹਿੰਦੇ ਨੇ? ਜਿਹੜਾ ਮਨ ਹੈ, ਇੱਛਾਵਾਂ ਨੇ ਮਰ ਜਾਂਦੀਆਂ ਨੇ ਜਾਂ ਸਰੀਰ ਛੱਡ ਦਿੰਦੇ, ਬਸ।
ਮਨ ਦੀ ਹੋਂਦ ਖਤਮ ਹੋ ਜਾਂਦੀ ਹੈ, ਮਨ ਦੀ ਭਟਕਣਾ ਮੁੱਕ ਜਾਂਦੀ ਹੈ ਸਰੀਰ ਛੱਡੇ ਤੇ। ਆਪਾਂ ਕਹਿੰਦੇ ਨਹੀਂ ਵੀ ਹੁਣ ਤੰਦਰੁਸਤ ਹੋ ਗਿਆ, ਹੁਣ ਇਹਨੂੰ ਕੋਈ ਬਿਮਾਰੀ ਨਹੀਂ, ਹੁਣ ਉਹਨੇ ਹੈ ਕਲਾਪ ਨਹੀਂ ਕਰਨਾ। ਕਹਿੰਦੇ ਨਹੀਂ ਮਰੇ ਦੇ ਬਾਅਦ ਵੀ ਜਾਨ ਨਿਕਲ ਜਾਵੇ ਇਹ ਸੁਖੀ ਹੋ ਜਾਵੇ, ਤੜਫਦਾ ਸਰੀਰ 'ਚ। ਆਪਾਂ ਸਮਝਦੇ ਹਾਂ ਵੀ ਉਹ ਗੱਲ ਸੁਖੀ ਆ, ਸੁਖ ਹੋ ਜਾਊਗਾ। ਇਹ ਜਿੰਨਾ ਚਿਰ ਮਾਇਆ ਨਾਲ ਜੁੜਿਆ ਮਨ ਹੈ ਨਾ, ਚੇਤਨਾ, ਓਨਾ ਚਿਰ ਦੁੱਖ ਸੁੱਖ ਦੀ ਅਨੁਭੂਤੀ ਹੈ ਨੂੰ। ਦੁੱਖ ਸੁੱਖ ਕੋਈ ਨਹੀਂ ਹੈ, ਆਤਮਾ ਨੂੰ ਕਾਹਦਾ ਦੁੱਖ ਸੁੱਖ ਹੁੰਦਾ? ਤੇ ਸਰੀਰ ਨਾਲ ਜੁੜਿਆ ਹੋਇਆ ਕਰਕੇ ਮਹਿਸੂਸ ਕਰਦਾ ਇਹਦੀ ਦੁੱਖ।